ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਇੱਕ ਵਾਰੀ ਇੰਗਲੈਂਡ ਦੇ ਪ੍ਰਸਿੱਧ ਨਾਵਲਕਾਰ ਨੂੰ ਮਹਾਰਾਣੀ ਵੱਲੋਂ ਸੱਦਾ ਪੱਤਰ ਆਇਆ। ਰਵਾਇਤ ਅਨੁਸਾਰ ਮਹਾਰਾਣੀ ਦੀ ਹਾਜ਼ਰੀ ਵਿੱਚ ਡਿਕਨਸ ਬਹਿ ਨਹੀਂ ਸੀ ਸਕਦਾ, ਸੋ ਉਸ ਦੇ ਸਨਮਾਨ ਵਿੱਚ ਮਹਾਰਾਣੀ ਖੜ੍ਹੀ ਸੀ। ਇਹ ਮਹਾਰਾਣੀ ਵੱਲੋਂ ਇਸ ਮਹਾਨ ਨਾਵਲਕਾਰ ਨੂੰ ਸਨਮਾਨ ਦੇਣ ਦਾ ਢੰਗ ਸੀ। ਡਿਕਨਸ ਦੇ ਜਾਣ ਵੇਲੇ ਮਲਕਾ ਵਿਕਟੋਰੀਆ ਨੇ ਆਪਣੀਆਂ ਨਿੱਜੀ ਯਾਦਾਂ ਦੀ ਪੁਸਤਕ ਇਹ ਲਿਖ ਕੇ ਭੇਟ ਕੀਤੀ, ਇੱਕ ਸਭ ਤੋਂ ਨੀਵੀਂ ਲੇਖਿਕਾ ਵੱਲੋਂ ਸਭ ਤੋਂ ਵੱਡੇ ਲੇਖਕ ਨੂੰ ਭੇਟਾ। ਇਸ ਮਿਲਣੀ ਵਿੱਚ ਡਿਕਨਸ ਸਹਿਜ ਰਿਹਾ, ਕਿਉਂਕਿ ਉਸ ਦੇ ਪਹਿਲਾਂ ਵੀ ਅਨੇਕਾਂ ਸਨਮਾਨ ਹੋ ਚੁੱਕੇ ਸਨ। ਡਿਕਨਸ ਨੇ ਆਪਣੇ ਨਾਵਲਾਂ ਵਿੱਚ ਝੌਂਪੜੀਆਂ ਤੋਂ ਮਹਿਲਾਂ ਤੱਕ ਦਾ ਜੀਵਨ ਚਿੱਤਰਿਆ ਹੈ। ਡਿਕਨਸ ਸਥਾਨਕ ਕਬਰਸਤਾਨ ਵਿੱਚ ਦਫਨਾਏ ਜਾਣਾ ਚਾਹੁੰਦਾ ਸੀ, ਪਰ ਮਲਕਾ ਵਿਕਟੋਰੀਆ ਨੇ ਉਸ ਨੂੰ ਬਾਦਸ਼ਾਹਾਂ ਦੇ ਕਬਰਸਤਾਨ ਵਿੱਚ ਦਫਨਾਉਣ ਦਾ ਪ੍ਰਬੰਧ ਕੀਤਾ। ਇਹ ਨਾਵਲ ਕਲਾ ਦਾ ਸੁਨਹਿਰੀ ਯੁੱਗ ਸੀ। ਪੜ੍ਹੇ ਲਿਖੇ ਲੋਕ ਜਾਤ-ਪਾਤ ਖਤਮ ਕਰਨੀ ਚਾਹੁੰਦੇ ਹਨ। ਵਿਦੇਸ਼ਵਰ ਪਾਠਕ ਨਾਂ ਦੇ ਵਿਅਕਤੀ ਨੇ ਭਾਰਤ ਵਿੱਚ ਸੁਲਭ ਪਖਾਨਿਆਂ ਦਾ ਪ੍ਰਚਾਰ ਕੀਤਾ ਅਤੇ ਉਸ ਨੂੰ ਸਭ ਤੋਂ ਵਧੇਰੇ ਵਿਰੋਧਤਾ ਆਪਣੇ ਪਰਿਵਾਰ ਦੀ ਬਰਦਾਸ਼ਤ ਕਰਨੀ ਪਈ। ਵਿਦੇਸ਼ਵਰ ਬਚਪਨ ਵਿੱਚ ਇੱਕ ਜਮਾਂਦਾਰ ਨੂੰ ਛੋਹ ਬੈਠਾ ਸੀ। ਦਾਦੀ ਨੇ ਉਸ ਨੂੰ ਗਊ ਦਾ ਗੋਬਰ ਖੁਆਇਆ ਅਤੇ ਗਊ ਦਾ ਮੂਤਰ ਪਿਲਾਇਆ। ਇਹ ਖੁਆਉਣ ਅਤੇ ਪਿਲਾਉਣ ਲਈ ਚਾਰ ਪੁਰਸ਼ਾਂ ਨੇ ਵਿਦੇਸ਼ਵਰ ਨੂੰ ਜਕੜ ਕੇ ਰੱਖਿਆ। ਮਾਂ ਕਹਿੰਦੀ ਰਹੀ, ਛੱਡ ਦਿਓ, ਅੱਗੋਂ ਨਹੀਂ ਛੋਹੇਗਾ, ਪਰ ਦਾਦੀ ਕਹਿ ਰਹੀ ਸੀ, ਇਹ ਹੁਣ ਸਾਡੇ ਵਿੱਚ ਰਹੇਗਾ ਕਿਵੇਂ? ਉਹ ਗਾਂਧੀਵਾਦੀ ਸੀ, ਕਿਉਂਕਿ ਭਾਰਤ ਵਿੱਚ ਭੰਗੀਆਂ ਦੀ ਦੁਰਦਸ਼ਾ ਜਾਣਨ ਵਾਲਾ ਗਾਂਧੀ ਪਹਿਲਾ ਵਿਅਕਤੀ ਸੀ। ਵਿਦੇਸ਼ਵਰ ਆਪਣੀ ਧੁਨ ਦਾ ਪੱਕਾ ਨਿਕਲਿਆ। ਉਹ ਘਰ ਹੀ ਛੱਡ ਕੇ ਚਲਾ ਗਿਆ ਅਤੇ ਆਪਣਾ ਜੀਵਨ ਸੁਲਭ ਪਖਾਨੇ ਉਸਾਰਨ ਵਿੱਚ ਲਾ ਦਿੱਤਾ ਅਤੇ ਸੁਲਭ ਪਖਾਨਿਆਂ ਨੂੰ ਇੱਕ ਅੰਦੋਲਨ ਬਣਾ ਦਿੱਤਾ। ਪ੍ਰਸਿੱਧ ਅੰਗਰੇਜ਼ੀ ਲੇਖਕ ਰੁਡਯਾਰਡ ਕਿਪਲਿੰਗ ਨੇ ਪਹਿਲਾ ਯੁੱਧ ਲੱਗਣ ਸਮੇਂ ਆਪਣੇ ਸਤਾਰਾਂ ਸਾਲ ਦੇ ਪੁੱਤਰ ਨੂੰ ਫੌਜ ਵਿੱਚ ਭਰਤੀ ਕਰਵਾਇਆ। ਜਦੋਂ ਉਹ ਸਿਖਲਾਈ ਲੈਂਦਿਆਂ ਅਠਾਰਾਂ ਸਾਲਾਂ ਦਾ ਹੋਇਆ ਤਾਂ ਉਸ ਨੂੰ ਫਰੰਟ 'ਤੇ ਭੇਜਿਆ ਗਿਆ। ਮਾਤਾ-ਪਿਤਾ ਅਤੇ ਭੈਣ ਉਸ ਨੂੰ ਸਟੇਸ਼ਨ 'ਤੇ ਛੱਡਣ ਗਏ। ਅਠਾਰਾਂ ਸਾਲ ਦਾ ਪੁੱਤਰ ਯੁੱਧ ਦੇ ਫਰੰਟ 'ਤੇ ਜਾ ਰਿਹਾ ਸੀ। ਆਪਣੇ ਡੱਬੇ ਕੋਲ ਪਹੁੰਚ ਕੇ ਉਸਨੇ ਪਿੱਛੇ ਵੇਖਿਆ ਅਤੇ ਮਾਤਾ-ਪਿਤਾ ਅਤੇ ਭੈਣ ਨੂੰ ਉੱਥੋਂ ਹੀ ਦੂਰੋਂ ਸਲੂਟ ਮਾਰਿਆ। ਇਹ ਮਾਪਿਆਂ ਦੀ ਪੁੱਤਰ ਨਾਲ ਅਤੇ ਭੈਣ ਦੀ ਭਰਾ ਨਾਲ ਆਖਰੀ ਝਲਕ ਸੀ। ਇਸ ਝਲਕ ਦੀ ਯਾਦ ਉਹ ਕਦੇ ਵੀ ਭੁਲਾ ਨਾ ਸਕੇ। ਇਹ ਝਲਕ ਸਾਰਾ ਜੀਵਨ ਉਹਨਾਂ ਨੂੰ ਰੁਆਉਂਦੀ ਰਹੀ। ਸੰਸਕਾਰ ਸਮੇਂ ਹਰੇਕ ਵਿਅਕਤੀ ਇੱਕ ਲੱਕੜ ਜਾਂ ਹੁਣ ਇੱਕ ਡੱਕਾ ਪਾਉਂਦਾ ਹੈ। ਪਹਿਲਾਂ ਯੋਜਨਾਬੱਧ ਸ਼ਮਸ਼ਾਨ ਘਾਟ ਨਹੀਂ ਹੁੰਦੇ ਸਨ। ਸੰਸਕਾਰ ਲਈ ਲੱਕੜਾਂ ਦਾ ਪ੍ਰਬੰਧ ਲੋਕਾਂ ਵੱਲੋਂ ਹੀ ਕੀਤਾ ਜਾਂਦਾ ਸੀ ਅਤੇ ਹਰ ਕੋਈ ਆਪਣੇ ਘਰੋਂ ਇੱਕ ਲੱਕੜ ਲੈ ਕੇ ਆਉਂਦਾ ਸੀ, ਜਿਸ ਦਾ ਅਰਥ ਸੀ ਕਿ ਸੰਸਕਾਰ ਦੀ ਜ਼ਿੰਮੇਵਾਰੀ ਭਾਈਚਾਰੇ ਨੇ ਨਿਭਾਈ ਹੈ।
ਮ੍ਰਿਤਕ ਦਾ ਇਸ਼ਨਾਨ ਕਰਾਉਣ ਦਾ ਅਰਥ ਇਹ ਹੁੰਦਾ ਹੈ ਕਿ ਨੁਹਾਉਣ ਵਾਲੇ ਰਿਸ਼ਤੇਦਾਰਾਂ ਨੂੰ ਪੱਕਾ ਹੋ ਜਾਵੇ ਕਿ ਉਸ ਦੀ ਮੌਤ ਸੁਭਾਵਿਕ ਰੂਪ ਵਿੱਚ ਹੋਈ ਹੈ, ਉਸ ਨੂੰ ਮਾਰਿਆ ਨਹੀਂ ਗਿਆ। ਇਹ ਇੱਕ ਪ੍ਰਕਾਰ ਦਾ ਰਿਸ਼ਤੇਦਾਰਾਂ ਵੱਲੋਂ ਪੋਸਟਮਾਰਟਮ ਹੀ ਹੁੰਦਾ ਹੈ। ਸੂਰਜ ਡੁੱਬਣ ਮਗਰੋਂ ਸੰਸਕਾਰ ਦੀ ਮਨਾਹੀ ਦਾ ਕਾਰਨ ਇਹ ਹੈ ਕਿ ਕੋਈ ਲਾਲਚੀ ਬੰਦਾ ਆਪਣੇ ਕਿਸੇ ਸੰਬੰਧੀ ਨੂੰ ਮਾਰ ਕੇ ਰਾਤ ਦੇ ਹਨੇਰੇ ਵਿੱਚ ਉਸ ਦਾ ਸੰਸਕਾਰ ਨਾ ਕਰ ਦੇਵੇ। ਅਮਿਤਾਭ ਬੱਚਨ ਹਵਾਈ ਜਹਾਜ਼ ਦੇ ਸਭ ਤੋਂ ਮਹਿੰਗੇ ਹਿੱਸੇ ਵਿੱਚ ਬੈਠਾ ਸੀ। ਨਾਲ ਦੀ ਸੀਟ 'ਤੇ ਸਧਾਰਨ ਕੱਪੜਿਆਂ ਵਿੱਚ ਇੱਕ ਬਜ਼ੁਰਗ ਬੈਠਾ ਸੀ, ਜਿਹੜਾ ਅਖ਼ਬਾਰ ਪੜ੍ਹ ਰਿਹਾ ਸੀ। ਜਦੋਂ ਏਅਰ ਹੋਸਟੈਸ ਦੋਹਾਂ ਨੂੰ ਚਾਹ ਦੇ ਕੇ ਗਈ ਤਾਂ ਗੱਲਬਾਤ ਦੇ ਉਦੇਸ਼ ਨਾਲ ਅਮਿਤਾਭ ਬੱਚਨ ਨੇ ਬਜ਼ੁਰਗ ਸਵਾਰੀ ਨੂੰ ਪੁੱਛਿਆ, "ਤੁਸੀਂ ਫਿਲਮਾਂ ਵੇਖਦੇ ਹੋ?" ਸਵਾਰੀ ਨੇ ਕਿਹਾ, "ਬਹੁਤ ਪਹਿਲਾਂ ਵੇਖਿਆ ਕਰਦਾ ਸਾਂ।" ਅਮਿਤਾਭ ਨੇ ਕਿਹਾ, "ਮੈਂ ਫਿਲਮ ਉਦਯੋਗ ਵਿੱਚ ਹਾਂ, ਮੈਂ ਅਦਾਕਾਰ ਹਾਂ।" "ਅੱਛਾ, ਬੜਾ ਦਿਲਚਸਪ ਕੰਮ ਹੋਵੇਗਾ।" ਇਹ ਕਹਿ ਕੇ ਉਹ ਬਜ਼ੁਰਗ ਫਿਰ ਚੁੱਪ ਹੋ ਗਿਆ। ਅਮਿਤਾਭ ਔਖਾ ਹੋ ਰਿਹਾ ਸੀ ਕਿ ਸਾਰੀ ਦੁਨੀਆ ਮੈਨੂੰ ਜਾਣਦੀ ਹੈ, ਸਾਰੀਆਂ ਸਵਾਰੀਆਂ ਨੇ ਪਛਾਣ ਲਿਆ ਹੈ, ਪਰ ਇਸ ਸਵਾਰੀ 'ਤੇ ਕੋਈ ਅਸਰ ਹੀ ਨਹੀਂ। ਜਹਾਜ਼ ਬੰਬਈ ਪਹੁੰਚ ਗਿਆ ਸੀ। ਏਅਰਪੋਰਟ 'ਤੇ ਵਿਛੜਨ ਸਮੇਂ ਮਿਲਾਉਣ ਲਈ ਹੱਥ ਵਧਾਉਂਦਿਆਂ ਅਮਿਤਾਭ ਬੱਚਨ ਨੇ ਰਵਾਇਤੀ ਢੰਗ ਨਾਲ ਕਿਹਾ, "ਤੁਹਾਡੇ ਨਾਲ ਸਫ਼ਰ ਕਰਨਾ ਚੰਗਾ ਲੱਗਿਆ। ਮੇਰਾ ਨਾਂ ਅਮਿਤਾਭ ਬੱਚਨ ਹੈ।" ਬਜ਼ੁਰਗ ਨੇ ਕਿਹਾ, "ਧੰਨਵਾਦ, ਤੁਹਾਨੂੰ ਮਿਲਣ ਦੀ ਖੁਸ਼ੀ ਹੋਈ। ਮੈਂ ਟਾਟਾ ਹਾਂ।" ਸੁਣ ਕੇ ਅਮਿਤਾਭ ਬੱਚਨ ਦੀ ਸਾਰੀ ਝੱਗ ਬਹਿ ਗਈ। ਉਸਨੇ ਸਬਕ ਸਿੱਖਿਆ ਅਤੇ ਮਗਰੋਂ ਲਿਖਿਆ ਕਿ ਕੋਈ ਕਿਤਨਾ ਵੀ ਵੱਡਾ ਹੋਵੇ, ਉਸ ਤੋਂ ਉਚੇਰੇ ਅਤੇ ਵਡੇਰੇ ਵੀ ਹੁੰਦੇ ਹਨ। ਸੋਕਾ ਪਿਆ ਹੋਇਆ ਸੀ, ਕਿਸਾਨਾਂ 'ਤੇ ਕਰਜ਼ਾ ਚੜ੍ਹਿਆ ਹੋਇਆ ਸੀ। ਮਾਲੀਆ ਅਧਿਕਾਰੀ ਪੁਲਿਸ ਲੈ ਕੇ ਪਿੰਡ ਪਹੁੰਚੇ ਪਹੁੰਚ ਜਾਂਦੇ ਸਨ ਅਤੇ ਕਿਸਾਨ ਖੇਤਾਂ ਵਿੱਚ ਲੁਕ ਜਾਂਦੇ ਸਨ। ਅਧਿਕਾਰੀ ਸਿਲਾਈ ਦੀ ਮਸ਼ੀਨ, ਟੋਕਾ, ਸੰਦੂਕ ਜੋ ਮਿਲਦਾ ਸੀ ਲੈ ਜਾਂਦੇ ਸਨ। ਇੱਕ ਘਰ ਵਿੱਚ ਦੋ ਜਵਾਨ ਭੈਣਾਂ ਰਹਿੰਦੀਆਂ ਸਨ। ਉਹਨਾਂ ਨੇ ਮਾਲੀਆ ਅਧਿਕਾਰੀ ਨੂੰ ਕਿਹਾ, "ਅੰਦਰ ਨਹੀਂ ਆਉਣਾ, ਅੰਦਰ ਕੁਝ ਨਹੀਂ।" ਅਧਿਕਾਰੀਆਂ ਨੇ ਕਿਹਾ, "ਜਿਹੜੇ ਮੰਜੇ ਬਿਸਤਰੇ ਹਨ, ਉਹ ਅਸੀਂ ਲੈ ਜਾਣੇ ਹਨ।" ਇੱਕ ਭੈਣ ਅੰਦਰ ਗਈ ਅਤੇ ਸੋਨੇ ਦੀਆਂ ਛੇ ਵੰਗਾਂ ਲੈ ਆਈ ਅਤੇ ਕਿਹਾ, "ਮਰਨ ਤੋਂ ਪਹਿਲਾਂ ਸਾਡੇ ਬਾਪੂ ਨੇ ਸਾਡੇ ਵਿਆਹ ਲਈ ਦਿੱਤੀਆਂ ਸਨ, ਇਹ ਲੈ ਜਾਓ, ਹੋਰ ਕੁਝ ਨਹੀਂ ਹੈ।" ਅਧਿਕਾਰੀ ਨੇ ਰਸੀਦ ਦਿੰਦਿਆਂ ਕਿਹਾ, "ਤੁਹਾਡੀਆਂ ਵੰਗਾਂ ਅਸੀਂ ਜਮ੍ਹਾਂ ਕਰ ਲਈਆਂ ਹਨ। ਜਦੋਂ ਮਾਲੀਆ ਤਾਰਿਆ ਜਾਵੇਗਾ, ਇਹ ਮੋੜ ਦਿੱਤੀਆਂ ਜਾਣਗੀਆਂ।" ਉਹ ਭੈਣਾਂ ਰੋਈ ਜਾ ਰਹੀਆਂ ਸਨ। ਤੀਜੇ ਦਿਨ ਉਸ ਮਾਲੀਆ ਅਧਿਕਾਰੀ ਦੇ ਦਫ਼ਤਰ ਵਿੱਚ ਸਾਰਾ ਪਿੰਡ ਉਹਨਾਂ ਕੁੜੀਆਂ ਦੀਆਂ ਵੰਗਾਂ ਵਾਪਸ ਲੈਣ ਲਈ ਉਹਨਾਂ ਦਾ ਮਾਲੀਆ ਜਮ੍ਹਾਂ ਕਰਵਾਉਣ ਪਹੁੰਚਿਆ ਹੋਇਆ ਸੀ।
ਮਾਨਸਿਕ ਰੋਗਾਂ ਦੇ ਹਸਪਤਾਲ ਵਿੱਚ ਜਦੋਂ ਕਿਸੇ ਰੋਗੀ ਦੇ ਠੀਕ ਹੋਣ ਦੀ ਪਰਖ ਕੀਤੀ ਜਾਂਦੀ ਸੀ ਤਾਂ ਪਹਾੜੇ ਜਾਂ ਪ੍ਰਸ਼ਨ ਪੁੱਛੇ ਜਾਂਦੇ ਸਨ। ਉੱਤਰ 'ਤੇ ਨਿਰਭਰ ਕਰਦਾ ਸੀ ਕਿ ਰੋਗੀ ਡਿਸਚਾਰਜ ਕਰਨ ਯੋਗ ਸੀ ਕਿ ਨਹੀਂ। ਇੱਕ ਦਿਨ ਦੋ ਮਰੀਜ਼ਾਂ ਦੀ ਪਰਖ ਦੀ ਵਾਰੀ ਸੀ। ਇੱਕ ਨੂੰ ਡਾਕਟਰ ਨੇ ਪੁੱਛਿਆ, ਜੇ ਤੇਰੀ ਇੱਕ ਅੱਖ ਕੱਢ ਦਿੱਤੀ ਜਾਏ ਤਾਂ ਕੀ ਹੋਵੇਗਾ? ਮੈਂ ਇੱਕ ਅੱਖ ਤੋਂ ਅੰਨ੍ਹਾ ਹੋ ਜਾਵਾਂਗਾ। ਜੇ ਦੋਵੇਂ ਅੱਖਾਂ ਕੱਢ ਦਿੱਤੀਆਂ ਜਾਣ ਤਾਂ? ਫਿਰ ਮੈਂ ਦੋਵੇਂ ਅੱਖਾਂ ਤੋਂ ਅੰਨ੍ਹਾ ਹੋ ਜਾਵਾਂਗਾ। ਉਸ ਦੀ ਹਸਪਤਾਲ ਤੋਂ ਛੁੱਟੀ ਹੋ ਗਈ। ਜਾਂਦਾ ਹੋਇਆ ਉਹ ਆਪਣੇ ਹੈਟ ਵਾਲੇ ਸਾਥੀ ਨੂੰ ਸਵਾਲ-ਜਵਾਬ ਦੱਸ ਗਿਆ। ਡਾਕਟਰ ਨੇ ਪੁੱਛਿਆ, ਜੇ ਤੇਰਾ ਇੱਕ ਕੰਨ ਕੱਟ ਦਿੱਤਾ ਜਾਵੇ ਤਾਂ ਕੀ ਹੋਵੇਗਾ? ਮੈਂ ਇੱਕ ਅੱਖ ਤੋਂ ਅੰਨ੍ਹਾ ਹੋ ਜਾਵਾਂਗਾ। ਜੇ ਦੋਵੇਂ ਕੰਨ ਕੱਟ ਦਿੱਤੇ ਜਾਣ ਤਾਂ? ਫਿਰ ਮੈਂ ਦੋਵੇਂ ਅੱਖਾਂ ਤੋਂ ਅੰਨ੍ਹਾ ਹੋ ਜਾਵਾਂਗਾ। ਡਾਕਟਰ ਨੇ ਪੁੱਛਿਆ, ਕੱਟੇ ਤਾਂ ਤੇਰੇ ਕੰਨ ਜਾ ਰਹੇ ਹਨ, ਤੂੰ ਅੰਨ੍ਹਾ ਕਿਵੇਂ ਹੋ ਜਾਵੇਂਗਾ? ਮਰੀਜ਼ ਨੇ ਮੌਕਾ ਸਾਂਭਲਦਿਆਂ ਸੰਭਾਲਦਿਆਂ ਕਿਹਾ, ਕੰਨ ਕੱਟੇ ਜਾਣ 'ਤੇ ਮੇਰਾ ਹੈਟ ਮੇਰੀਆਂ ਅੱਖਾਂ 'ਤੇ ਆ ਜਾਵੇਗਾ ਅਤੇ ਮੈਨੂੰ ਦਿਸਣਾ ਬੰਦ ਹੋ ਜਾਵੇਗਾ। ਉਸ ਦੇ ਦਿਲਚਸਪ ਜਵਾਬ ਕਾਰਨ ਉਸ ਦੀ ਵੀ ਛੁੱਟੀ ਹੋ ਗਈ। ਜਿਨ੍ਹਾਂ ਨੇ ਯੂਰਪ 'ਤੇ ਰਾਜ ਕੀਤਾ ਹੈ, ਉਹਨਾਂ ਨੇ ਲੰਮੀ ਤਿਆਰੀ ਅਤੇ ਸਿਖਲਾਈ ਤੋਂ ਮਗਰੋਂ ਕੀਤਾ ਹੈ ਅਤੇ ਉਹਨਾਂ ਨੇ ਸਮਾਜਿਕ ਜੀਵਨ ਦੇ ਉੱਚੇ ਮਿਆਰ ਸਥਾਪਿਤ ਕੀਤੇ ਹਨ। ਯੂਰਪ ਦੇ ਸ਼ਾਹੀ ਪਰਿਵਾਰਾਂ ਵਿੱਚ ਕੋਈ ਮੋਟਾ ਨਹੀਂ, ਕੋਈ ਸਿਗਰਟ ਨਹੀਂ ਪੀਂਦਾ, ਕੋਈ ਬਿਨਾਂ ਤਿਆਰ ਹੋਏ ਬਾਹਰ ਨਹੀਂ ਨਿਕਲਦਾ, ਕੋਈ ਦੇਰ ਨਾਲ ਨਹੀਂ ਪਹੁੰਚਦਾ, ਕਿਸੇ ਦੇ ਪਹਿਰਾਵੇ ਜਾਂ ਵਿਹਾਰ ਵਿੱਚ ਅਸ਼ਲੀਲਤਾ ਨਹੀਂ ਹੁੰਦੀ। ਉਹ ਜੋ ਮੇਜ਼ 'ਤੇ ਪਿਆ ਜਾਂ ਰੱਖਿਆ ਗਿਆ ਹੁੰਦਾ ਹੈ, ਉਹ ਖਾਂਦੇ ਹਨ, ਹੋਰ ਕੁਝ ਨਹੀਂ ਖਾਂਦੇ। ਜਦੋਂ ਬੱਚੇ ਛੁਰੀ ਕਾਂਟਾ ਚੰਗੀ ਤਰ੍ਹਾਂ ਵਰਤਣਾ ਸਿੱਖ ਜਾਂਦੇ ਹਨ, ਤਾਂ ਹੀ ਮਾਪਿਆਂ ਨਾਲ ਬੈਠ ਕੇ ਖਾਂਦੇ ਹਨ। ਬੱਚਿਆਂ ਨੂੰ ਹੁਕਮ ਮੰਨਣਾ, ਬੇਨਤੀ ਅਤੇ ਹੁਕਮ ਕਰਨਾ ਸਿਖਾਇਆ ਜਾਂਦਾ ਹੈ। ਉਹਨਾਂ ਨੂੰ ਅਜਿਹੀਆਂ ਆਦਤਾਂ ਪੈਣ ਹੀ ਨਹੀਂ ਦਿੱਤੀਆਂ ਜਾਂਦੀਆਂ ਜਿਹੜੀਆਂ ਨੂੰ ਮਗਰੋਂ ਤਿਆਗਣ ਦੀ ਲੋੜ ਪਏ। ਹੋਰਾਂ ਦਾ ਸਤਿਕਾਰ ਕਰਨਾ ਅਤੇ ਸਤਿਕਾਰ ਨਾਲ ਜੁੜਨ ਸੁਣਨਾ ਸਿਖਾਇਆ ਜਾਂਦਾ ਹੈ। ਮਾਂ ਹਰ ਸ਼ਾਮ ਇੱਕ ਬੱਚੇ ਨਾਲ ਗੁਜ਼ਾਰਦੀ ਹੈ। ਮਾਂ ਹਰੇਕ ਬੱਚੇ ਨੂੰ ਉਸ ਦੀ ਰੁਚੀ ਅਨੁਸਾਰ ਜੀਵਨ ਵਿੱਚ ਮਹੱਤਵਪੂਰਨ ਕਾਰਜ ਅਤੇ ਕਰਤੱਵ ਲਈ ਤਿਆਰ ਕਰਦੀ ਹੈ। ਇੱਕ ਬੱਚੇ ਨੇ ਆਪਣੇ ਬਾਬੇ ਨੂੰ ਕਿਹਾ, ਬਾਬਾ ਜੀ, ਕਈ ਵਾਰ ਮੈਂ ਸੋਚਦਾ ਹਾਂ, ਤੁਸੀਂ ਜਦੋਂ ਸਾਡੀ ਉਮਰ ਦੇ ਹੁੰਦੇ ਹੋਵੋਗੇ ਤਾਂ ਕਿਵੇਂ ਰਹਿੰਦੇ ਹੋਵੋਗੇ? ਨਾ ਤਕਨਾਲੋਜੀ, ਨਾ ਕੰਪਿਊਟਰ, ਨਾ ਮੋਬਾਈਲ, ਨਾ ਸੋਸ਼ਲ ਮੀਡੀਆ, ਨਾ ਆਟੋ ਗੱਡੀਆਂ। ਬਾਬੇ ਨੇ ਕਿਹਾ, ਜਿਵੇਂ ਤੁਸੀਂ ਅੱਜ-ਕੱਲ੍ਹ ਰਹਿ ਰਹੇ ਹੋ। ਨਾ ਪੂਜਾ, ਨਾ ਪਾਠ, ਨਾ ਧਰਮ, ਨਾ ਕਰਮ, ਨਾ ਸ਼ਰਮ। ਅੱਠ ਸਾਲ ਅਮਰੀਕਾ ਦਾ ਰਾਸ਼ਟਰਪਤੀ ਰਹਿ ਕੇ ਓਬਾਮਾ ਪਚਵੰਜਾ 'ਤੇ ਰਿਟਾਇਰ ਵੀ ਹੋ ਗਿਆ ਸੀ, ਪਰ ਟਰੰਪ ਨੇ ਆਰੰਭ ਹੀ ਸੱਤਰ ਸਾਲ ਵਿੱਚ ਕੀਤਾ ਸੀ। ਕੋਈ ਪੈਂਤੀ 'ਤੇ ਕਲਰਕ ਬਣਦਾ ਹੈ, ਕੋਈ ਪੱਚੀ 'ਤੇ ਅਫ਼ਸਰ ਲੱਗ ਜਾਂਦਾ ਹੈ।
ਕੋਈ ਚਾਲੀ ਦਾ ਹੋ ਕੇ ਵੀ ਕੁਆਰਾ ਹੈ, ਕੋਈ ਪੰਤਾਲੀ ਦਾ ਹੋ ਕੇ ਪੁੱਤਰ ਦੀ ਬਰਾਤ ਲੈ ਕੇ ਜਾਂਦਾ ਹੈ। ਵਾਸਤਵ ਵਿੱਚ ਹਰੇਕ ਵਿਅਕਤੀ ਆਪਣੇ ਸਮੇਂ ਦੇ ਚੌਖਟੇ ਵਿੱਚ ਵਿਚਰ ਰਿਹਾ ਹੈ। ਕੁਝ ਲੋਕ ਹਮੇਸ਼ਾ ਤੁਹਾਡੇ ਅੱਗੇ ਹੋਣਗੇ, ਕੁਝ ਪਿੱਛੇ। ਹਰ ਕੋਈ ਆਪਣੀ ਕਿਸਮਤ ਦੀ ਦੌੜ ਲਾ ਰਿਹਾ ਹੈ। ਕਿਸੇ ਨਾਲ ਈਰਖਾ ਕਰਨ ਦੀ ਜਾਂ ਕਿਸੇ ਗੱਲ ਦਾ ਮਾਣ ਕਰਨ ਦੀ ਲੋੜ ਨਹੀਂ। ਹਰ ਕੋਈ ਆਪਣੇ ਸਮੇਂ ਅਤੇ ਹਾਲਾਤ ਵਿੱਚ ਚਿਣਿਆ ਹੋਇਆ ਹੈ। ਜ਼ਿੰਦਗੀ ਵਿੱਚ ਮੌਕਾ ਹਰ ਕਿਸੇ ਨੂੰ ਮਿਲਦਾ ਹੈ। ਕੁਝ ਸੰਭਾਲ ਲੈਂਦੇ ਹਨ, ਬਹੁਤਿਆਂ ਦੇ ਹੱਥੋਂ ਨਿਕਲ ਜਾਂਦਾ ਹੈ। ਨਾ ਤੁਸੀਂ ਪਹਿਲੇ ਹੋ, ਨਾ ਤੁਸੀਂ ਅਖੀਰਲੇ ਹੋ, ਤੁਸੀਂ ਵਕਤ ਸਿਰ ਹੋ, ਕਿਉਂਕਿ ਹਰ ਕਿਸੇ ਦਾ ਵਕਤ ਅਤੇ ਰਫ਼ਤਾਰ ਵੱਖਰੀ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।